ਨਾਹਰ ਸਿੰਘ ਪੰਜਾਬੀ ਜੀ, ਉਹਦੇ ਦਾਰੂ ਪੀ ਲਈ ਤੈਨੇ ਜ਼ਿਆਦੇ।
ਅੱਛਾ ਜੀ।
ਆਪਾਂ ਨੇ ਜਾਣਾ ਸੀ ਪ੍ਰੋਗਰਾਮ ਤੇ, ਠੀਕ ਆ? ਤੈਂ ਪੀ ਲਈ ਜਿਹੜੀ ਦਾਰੂ ਜ਼ਿਆਦੇ, ਤੂੰ ਲੁਕ ਗਿਆ ਜਾ ਕੇ ਉੱਪਰ, ਜਾ ਕੇ ਪਾਥੀਆਂ 'ਚ ਲੁਕ ਗਿਆ। ਪਾਥੀਆਂ 'ਚ ਲੁਕ, ਉੱਥੇ ਕੁਛ ਲੜ ਜਾਂਦਾ ਜੇ ਤੇਰੇ, ਫੇਰ ਦੱਸ।
ਬਸ।
ਬਿੱਲੇ ਤੇ, ਹੈਂ?
ਹੁਣ ਨਹੀਂ ਪੀਂਦੇ ਬਸ।
ਬੋਤਲ ਉਹ ਕੀ ਕਹਿੰਦੇ ਨੇ, ਉੱਤੇ ਬਿੱਲੀਆਂ ਚੜ੍ਹੀਆਂ ਫਿਰਦੀਆਂ ਤੇ ਤੇਰੇ ਰਾਤ ਨੂੰ 8-10 ਵਜੇ ਲੱਭਿਆ ਤੂੰ, ਸਾਰਾ ਦਿਨ ਲੱਭਦਾ, ਬਸ 6 ਵਜੇ ਦਾ ਉੱਥੇ ਹੀ ਪੈ ਰਿਹਾ ਹੈ। ਮਾੜੀ ਮੋਟੀ ਸ਼ਰਮ ਕਰਿਆ ਕਰ, ਹੁਣ ਨਾ ਪੀਂ ਦਾਰੂ, ਸੁਣ ਗਿਆ?
ਘੱਟ ਘੱਟ ਪੀਆ ਕਰ।
ਪੀਆ ਕਰ ਹੁਣ। ਹੋਰ।
ਹੁਣ ਨਹੀਂ ਪੀਣੀ, ਠੀਕ ਆ ਨਾਰੂ, ਸਮਝ ਗਿਆ?
ਠੀਕ ਹੈ ਬਾਈ।
ਓਏ ਕਾਹਨੂੰ ਹਟਦਾ ਜੀ ਪੀਣੋਂ।
ਕਿਉਂ?
ਉਹ ਆ ਪਹਿਲਾਂ ਤਾਂ ਆਪਾਂ ਨੂੰ ਕਹਿੰਦਾ ਸੀ ਵੀ ਮੈਂ ਪੈਗ ਨਹੀਂ ਲਾਉਂਦਾ। ਉਹਦੇ ਲਾ ਕੇ ਪੈਗ ਆਥਣ ਨੂੰ ਆਪਾਂ ਨੂੰ ਲੱਭਦੇ ਫਿਰੀ ਗਏ ਸਾਰੇ ਕਿਤੇ, ਉੱਥੇ ਜਾ ਕੇ ਪਾਥੀਆਂ 'ਚ ਲੁਕ ਗਿਆ।
ਚੱਲ ਹੁਣ ਨਹੀਂ ਪੀਂਦਾ, ਠੀਕ ਆ ਨਾਰੂ?
ਠੀਕ ਹੈ ਬਾਈ।
ਹਟ ਜੂ ਬਈ ਇਹ?
ਇਹ ਨਹੀਂ ਹਟਦਾ ਹੈਗਾ।
ਐਨਰਜੀ ਲਾਉਣੇ ਘੁੱਟ। ਐਨਰਜੀ ਲਾਉਣੇ ਘੁੱਟ ਕਾ।
ਕੀ ਲਾਉਣੀ ਆ ਘੁੱਟ?
ਕੀ ਓਏ?
ਆ ਯਾਰ
ਬਈ।
ਅੱਜ ਦਾ ਦਿਨ ਤਾਂ ਲਾ ਲਈਏ ਪ੍ਰਧਾਨ ਜੀ।
ਉਹ ਲੈ ਲੈ, ਦੇਖ ਲਓ, ਦੇਖ ਲਓ ਕਰਤੂਤ ਇਹਦੀ, ਫੜ।
ਇਹਨੂੰ ਕਿਹਾ
ਲੈ, ਦੇਖ।
ਕਿਤੇ ਕੁਛ ਨਹੀਂ ਹੁੰਦਾ ਘੁੱਟ।
ਇਹ ਨਹੀਂ ਲਾਉਂਦੇ, ਅੱਜ ਦਾ ਦਿਨ ਲਾ ਲਾ।
ਲੈ, ਲੈ, ਇਹ ਕਾਹਨੂੰ ਹਟਦਾ?
ਇਹ ਵੀ ਪਤਾ ਨਹੀਂ ਕਿੱਥੋਂ ਲੁਕੋ ਕੇ ਰੱਖੀ ਤੀ।
ਤਾਂ ਸਾਡਾ ਬੇਲੀਆ ਧਿਆਨ ਰੱਖਣਾ ਪੈਂਦਾ ਸਾਨੂੰ ਫਿਰ।
ਲੈ, ਲੈ,
ਲੈ।
ਨਾ ਵੀ ਕਦੇ ਨਹੀਂ ਹੁੰਦਾ।
ਜ਼ਿਆਦੇ ਨਾ ਪਾਈਂ ਓਏ, ਕਦੇ ਫੇਰ ਵਗ ਜੇ ਪਾਥੀਆਂ 'ਚ।
ਲੈ।
ਕਦੇ ਨਹੀਂ ਕੁਛ ਹੁੰਦਾ।
ਕਾਕਾ।
ਹੋਰ। ਬਹੁਤਾ ਹੀ।
ਓਏ, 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 ਥੋੜੀ ਜਿਹੀ ਪਾ। ਓਏ, ਠੋਕੀ ਜਾਂਦਾ ਧੱਕੇ ਨਾਲ।
ਹੋਰ ਇਹ ਤਾਂ ਹਟਦਾ ਨਹੀਂ ਪੀਣੋਂ।
ਓ ਬੱਸ, ਬੱਸ, ਇੱਕ ਉਹ ਘੱਟ ਪਾਈ ਤੇ, ਓ ਬੱਸ, ਬੱਸ, ਬੱਸ।
ਓਏ ਲੈ, ਉਹਦਾ ਉਹ ਚੱਕੀ ਨਾ ਹਟਦਾ ਇਹ। ਇਹ ਨਹੀਂ ਹਟਦਾ ਜੀ।
ਇਹ ਨਹੀਂ ਹਟਦਾ।
ਹੋਰ, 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 ਇੱਕ, ਇੱਕ ਹੋਰ।
ਓਏ,
ਛੋਟੇ ਓਏ, ਦੇਖ, ਓਏ, ਦੇਖ।
ਇੱਕ ਹੋਰ।
ਉਹ ਦੇਖ ਲੈ।
ਲੈ, ਇਹ ਵੀ ਧੱਕੇ ਨਾਲੇ ਭਲੇ ਤਾਂ ਇਹਦੇ ਲਾਊ ਨਾ ਕੰਮ।
ਓਏ ਦੇਖ ਲੈ।
ਅੱਧੀ ਕਰਤੀ ਬੋਤਲ ਵੀ। ਉਹਦੇ ਵਾਂਗੂ ਅੱਧੀ ਕਰਤੀ।
ਇਹ ਤੂੰ ਤਾਂ ਨਹੀਂ ਬੰਦਾ ਬਣਦਾ, ਦੱਸ ਕੀ ਕਰੀਏ?
ਪ੍ਰਧਾਨ ਜੀ, ਬਸ ਅੱਜ ਤੁਹਾਡੇ ਸਾਹਮਣੇ ਲਾਈ ਹੈ।
ਕੋਈ ਨਾ, ਹੋਰ।
ਨਾ, ਦੇਖ ਲਓ।
ਸਾਰੀ ਸੰਗਤ ਨੂੰ ਕਹਿਤਾ।
ਹਾਂ।
ਜੇ ਹੁਣ ਲਾਉਂਦੇ ਨੇ।
ਸੰਗਤ ਨੂੰ ਤਾਂ 25-30 ਵਾਰ ਕਹਿਤਾ ਹੋਣਾ।
ਹਾਂ।
ਹੈਂ?
ਮੈਂ ਨਹੀਂ ਲਾਉਂਦਾ ਨਾ, ਮੈਂ ਨਹੀਂ ਲਾਉਂਦਾ। ਉੱਥੇ ਪਾਥੀਆਂ 'ਚ ਜਾ ਕੇ ਲੁਕ ਗਿਆ।
ਦੇਖ।
ਯਾਰ, ਕਹੇ ਜੇ ਦਾਰੂ ਤੇ ਪਏ ਤੁਹਾਡੇ ਨਾਲ ਦਾ ਗੇੜੇ ਖਵਾਤੇ, ਨਾਲੇ ਪਿਸ਼ਾਬ ਦਾ ਜ਼ੋਰ ਪਾਤਾ, ਬਾਥਰੂਮ ਦਾ ਟਾਈਮ।
ਲੈ, ਚੱਕ।
ਇੱਕ ਮਿੰਟ।
ਕੀ ਆ ਯਾਰ, ਤੈਨੇ ਨੂੰ ਹੀ ਬਸ। ਲੈ, ਹੋਰ ਤਾਂ ਤਾਂ ਵਗ ਗਿਆ ਨਾ।
ਬਸ। ਨੂੰ ਅੱਧਾ ਘੰਟਾ ਹੋਇਆ ਗਾ ਇਹਨੂੰ ਦੇਖ ਤਾਂ ਉਹ।
ਕੀ ਕਰੀ ਜਾਂਦਾ?
ਹਾਕ ਮਾਰ ਕੇ ਦੇਖੋ ਜੀ, ਹਾਕ। ਚੱਲ। ਅੱਛਾ, ਬਾਹਰੋਂ ਦੇ ਅੰਦਰ ਦੇਖੋ ਕਨੈਕਸ਼ਨ। ਬਾਹਰਲੀ ਦੇ ਅੰਦਰ ਦੇ।
ਉਹ ਸੱਪ ਆ ਯਾਰ। ਓ ਬਾਈ ਸੱਪ ਆ, ਓ ਬਾਈ ਸੱਪ ਆ ਗਿਆ ਓਏ। ਓ ਬਾਈ ਸੱਪ ਆ ਗਿਆ।
ਕਿੱਥੇ ਆ ਗਿਆ?
ਓਏ ਚਲੋ ਨਾ,
ਕਿੱਥੇ ਆ ਗਿਆ ਯਾਰ? ਖੜ ਜਾ ਓਏ। ਚੱਕੋ ਮੁੰਡੇ ਡਾਂਗਾਂ। ਖੜ ਜਾ, ਖੜ ਜਾ, ਖੜ ਜਾ, ਡਾਂਗਾਂ ਚੱਕ ਲੋ।
ਉਹ ਚੱਕ ਲੋ, ਅੱਧੀ ਯਾਰ, ਮੈਂ ਕਹਿਣਾ ਕਿੱਥੇ ਆ ਗਿਆ? ਆਇਆ ਨਾਲ ਮੈਂ ਵੀ, ਕਿੱਧਰ ਗਿਆ ਸੱਪ?
ਸੱਪ ਦਿਖਾ ਦੇ ਸਾਨੂੰ। ਸੱਪ ਦਿਖਾ ਦੇ, ਸੱਪ ਦਿਖਾ ਦੇ।
ਕਿੱਥੇ ਆ ਸੱਪ? ਆ ਬੈਠਾ, ਮਾਰੋ।
ਓ ਮਾਰੇ।
ਲੈਟ ਲਾ ਕੇ ਦੇਖੋ, ਲੈਟ ਲਾ ਕੇ।
ਉਹ ਲੈਟ ਲਾ ਕੇ।
ਆਇਓ, ਆਇਓ ਨਾਰੂ, ਨਾਰੂ ਜੀ ਉਰੇ ਆਓ। ਕਿੱਥੇ ਆ ਸੱਪ? ਆਏ ਮਾਰਤਾ ਦੇਖ।
ਮਾਰਤਾ ਦੇਖ।
ਲੈਟ ਲਾ।
ਓਏ
ਖੜ ਜਾ, ਖੜ ਜਾ, ਖੜ ਜਾ।
ਕਿੱਥੇ ਆ ਸੱਪ?
ਓਏ ਤਾਂ ਮੇਰੇ ਸਾਲੇ ਨੇ ਮੂਤ ਚ ਡਾਂਗਾਂ ਮਰਵਾਤੀਆਂ ਨੇ।
ਉਹਦਾ
ਘੱਟ ਪੀ ਲਿਆ ਕਰੋ, ਘੱਟ ਪੀ ਲਿਆ ਕਰ। ਤੈਂ ਮੂਤ ਚ ਡਾਂਗਾਂ ਮਰਵਾਤੀਆਂ।
ਮੁਸਕ ਮਾਰ ਲਾਤੀ।
ਹੋਰ ਨਾ ਆਪ ਹੁਣ ਜਾ ਕੇ।
ਸਾਬਣ ਲਾ ਕੇ ਵਧੀਆ ਹੀ
ਮੈਨੂੰ ਤਾਂ ਸੱਪ ਲੱਗਿਆ ਉਹ।
ਉਹ ਲੈ ਕਿਹੜਾ ਸੱਪ ਉਰੇ ਡਾਂਗਾਂ
ਦਾਰੂ ਪੀ ਫਿਰਦਾ, ਸੱਪ ਲੱਗਿਆ ਤੈਨੂੰ, ਉੱਤੇ ਜਲੂਸ ਕੱਢਤਾ ਸਾਰਾ। ਨਹੀਂ ਲਾਉਣੀ, ਬੰਦੇ ਕਰਦੇ, ਠੀਕ ਆ?
ਉਹ ਠੀਕ ਹੈ ਬਈ, ਬੰਦੇ ਕਰਦੇ ਹੁਣ ਇਹ ਕੰਜਰ।
ਠੀਕ ਆ।
ਲਾ ਲਾ, ਦੇਖ ਲੈ।
ਲਾ ਲਾ ਨੂੰ ਪੱਟ ਕੇ ਵੀ ਆ।
ਮੂਤ ਚ ਡਾਂਗਾਂ ਮਰਾਤੀ।
ਪੱਟ ਕੇ ਲਾ।
ਓਏ ਕਾਹਨੂੰ
ਉਹ ਰਹਿਣ ਦੇ।
ਹੈਗੀ।
ਉਹ ਤੋਂ ਲਿਆ ਜਾ।
ਇਹ ਨਹੀਂ।
ਇਹ ਲੈ, ਇਹ ਨਹੀਂ ਬਣਦਾ।
ਦਾਰੂ ਲਾ ਕੰਜਰ ਨੇ।
ਆ ਮੂੰਹ ਲਾ ਲਿਆ।
ਉਹ ਮੂੰਹ ਤੇ ਲੱਗ ਜਾਣਗੇ ਉਹ ਤੈਨੂੰ ਜ਼ਿਆਦੇ।
ਹੋਰ ਤੈਨੂੰ ਸੱਪ ਦੀ।